ਪਾਠ ਨੰਬਰ ਅੱਠ, ਭਾਈ ਲਾਲੋ। ਕਹਾਣੀ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ ਕਰਦੇ ਹਾਂ। ਕੀਰਤੀ ਮਿਹਨਤੀ, ਕੀਰਤੀ ਦਾ ਅਰਥ ਹੁੰਦਾ ਹੈ ਮਿਹਨਤੀ। ਰੁੱਖਾ ਮਿੱਸਾ, ਰੁੱਖਾ ਮਿੱਸਾ ਮਤਲਬ ਸਾਦਾ ਜਿਹਾ। ਯੱਗ ਪੂਜਾ। ਉਪਦੇਸ਼ ਸਿੱਖਿਆ ਦੇਣੀ। ਕੋਧਰਾ ਮੋਟਾ ਅਨਾਜ। ਆਓ ਪਾਠ ਸ਼ੁਰੂ ਕਰੀਏ। ਇੱਕ ਵਾਰ ਗੁਰੂ ਨਾਨਕ ਦੇਵ ਜੀ ਘੁੰਮਦੇ ਘੁੰਮਦੇ ਸੈਦਪੁਰ ਪਹੁੰਚੇ। ਇੱਥੇ ਇੱਕ ਗਰੀਬ ਕਿਰਤੀ ਤਰਖਾਣ ਰਹਿੰਦਾ ਸੀ, ਜਿਸ ਦਾ ਨਾਂ ਭਾਈ ਲਾਲੋ ਸੀ। ਭਾਈ ਲਾਲੋ ਸਾਰਾ ਦਿਨ ਮਿਹਨਤ ਕਰਦਾ, ਲੋਕਾਂ ਦੇ ਛੋਟੇ-ਮੋਟੇ ਤਰਖਾਨੇ ਕੰਮ ਕਰਦਾ। ਜਿਹੜੀ ਮਿਹਨਤ ਮਜ਼ਦੂਰੀ ਮਿਲਦੀ, ਉਸ ਨਾਲ ਆਪਣੇ ਪਰਿਵਾਰ ਦਾ ਪੇਟ ਪਾਲਦਾ। ਗੁਰੂ ਨਾਨਕ ਦੇਵ ਜੀ ਨੇ ਇੱਥੇ ਆ ਕੇ ਭਾਈ ਲਾਲੋ ਦੇ ਘਰ ਡੇਰਾ ਕੀਤਾ। ਗੁਰੂ ਜੀ ਭਾਈ ਲਾਲੋ ਦੇ ਘਰ ਦਾ ਰੁੱਖਾ ਮਿੱਸਾ ਪ੍ਰਸ਼ਾਦਾ ਛਕਦੇ। ਉਹ ਸਵੇਰੇ ਸ਼ਾਮ ਕੀਰਤਨ ਕਰਦੇ ਅਤੇ ਲੋਕਾਂ ਨੂੰ ਉਪਦੇਸ਼ ਦਿੰਦੇ। ਗੁਰੂ ਜੀ ਨੇ ਇੱਥੇ ਆਉਣ ਦੀ ਖਬਰ ਸਾਰੇ ਪਾਸੇ ਪਹੁੰਚ ਗਈ। ਇਸੇ ਪਿੰਡ ਵਿੱਚ ਮਲਿਕ ਭਾਗੋ ਨਾਂ ਦਾ ਇੱਕ ਅਮੀਰ ਆਦਮੀ ਵੀ ਰਹਿੰਦਾ ਸੀ। ਇੱਕ ਦਿਨ ਮਲਿਕ ਭਾਗੋ ਨੇ ਆਪਣੇ ਘਰ ਯੱਗ ਕੀਤਾ। ਇਸ ਯੱਗ ਵਿੱਚ ਸਾਰੇ ਲੋਕਾਂ ਦੇ ਨਾਲ ਸਾਧੂ ਸੰਤਾਂ ਨੂੰ ਵੀ ਬੁਲਾਇਆ ਗਿਆ। ਗੁਰੂ ਜੀ ਪਹਿਲਾਂ ਤਾਂ ਉਸ ਦੇ ਯੱਗ ਵਿੱਚ ਸ਼ਾਮਲ ਨਾ ਹੋਏ। ਵਾਰ-ਵਾਰ ਬੁਲਾਉਣ ਉੱਤੇ ਜਦੋਂ ਗੁਰੂ ਜੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਭੋਜਨ ਛਕਣ ਤੋਂ ਇਨਕਾਰ ਕਰ ਦਿੱਤਾ। ਮਲਿਕ ਭਾਗੋ ਨੇ ਕਿਹਾ, ਤੁਸੀਂ ਮੇਰੇ ਘਰ ਦੇ ਛੱਤੀ ਪਦਾਰਥ ਨਹੀਂ ਛਕਦੇ ਤੇ ਲਾਲੋ ਦੇ ਘਰ ਦੀ ਕੋਧਰੇ ਦੀ ਰੋਟੀ ਕਿਉਂ ਖਾਂਦੇ ਹੋ? ਗੁਰੂ ਜੀ ਨੇ ਉਸ ਨੂੰ ਸਮਝਾਇਆ, ਇਹ ਤੇਰੀ ਆਪਣੀ ਕਮਾਈ ਦੀ ਰੋਟੀ ਨਹੀਂ ਹੈ, ਤੂੰ ਗਰੀਬਾਂ ਦੀ ਕਮਾਈ ਖਾਂਦਾ ਹਾਂ, ਉਹਨਾਂ ਨੂੰ ਭੁੱਖੇ ਮਾਰਦਾ ਹੈ, ਵੱਡੇ ਵੱਡੇ ਭੰਡਾਰੇ ਕਰਦਾ ਹੈ। ਇਹਨਾਂ ਵਿੱਚ ਗਰੀਬਾਂ ਦਾ ਲਹੂ ਹੈ। ਮੈਂ ਇਹ ਭੋਜਨ ਕਿਵੇਂ ਖਾਵਾਂ?
ਭਾਈ ਲਾਲੋ ਹੱਥੀਂ ਕਿਰਤ ਕਰਦਾ ਹੈ, ਕਿਸੇ ਦਾ ਹੱਕ ਨਹੀਂ ਮਾਰਦਾ, ਇਸ ਲਈ ਉਸ ਦੀ ਰੋਟੀ ਵਿੱਚ ਦੁੱਧ ਵਰਗਾ ਸਵਾਦ ਹੈ। ਮਲਿਕ ਭਾਗੋ ਨੂੰ ਸਾਰੀ ਗੱਲ ਸਮਝ ਆ ਗਈ। ਉਹ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਮਲਿਕ ਭਾਗੋ ਨੇ ਅੱਗੇ ਤੋਂ ਸੱਚ ਦੀ ਕਮਾਈ ਕਰਨ ਅਤੇ ਨੇਕ ਆਦਮੀ ਬਣਨ ਦੀ ਸਹੁੰ ਖਾਧੀ। ਗੁਰੂ ਜੀ ਇਸ ਪਿੰਡ ਵਿੱਚ ਕਾਫੀ ਸਮਾਂ ਰਹੇ ਤੇ ਫਿਰ ਅੱਗੇ ਚਲੇ ਗਏ। ਪ੍ਰਸ਼ਨ ਉੱਤਰ, ਭਾਈ ਲਾਲੋ ਪਾਠ ਵਿੱਚ ਕਿਹੜੇ ਗੁਰੂ ਸਾਹਿਬ ਦਾ ਜ਼ਿਕਰ ਕੀਤਾ ਗਿਆ ਹੈ? ਤਾਂ ਆਪਾਂ ਜਾਣਦੇ ਹਾਂ ਕਿ ਇਸ ਪਾਠ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਕੀਤਾ ਗਿਆ ਹੈ, ਤਾਂ ਆਪਾਂ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਦੇਵਾਂਗੇ। ਭਾਈ ਲਾਲੋ ਅਤੇ ਭਾਈ ਭਾਗੋ ਵਿੱਚ ਕਿਸ ਦੀ ਕਮਾਈ ਚੰਗੀ ਹੈ ਅਤੇ ਕਿਉਂ? ਆਪਾਂ ਦੇਖਿਆ ਕਿ ਭਾਈ ਲਾਲੋ ਜੋ ਸੀ ਉਹ ਮਿਹਨਤ ਦੀ ਕਮਾਈ ਕਰਦਾ ਸੀ, ਇਸ ਲਈ ਉਸ ਦੀ ਕਮਾਈ ਚੰਗੀ ਹੈ। ਮਲਿਕ ਭਾਗੋ ਦੂਜੇ ਲੋਕਾਂ ਦਾ ਹੱਕ ਮਾਰ ਕੇ ਕਮਾਈ ਕਰਦਾ ਸੀ, ਉਸ ਦੀ ਕਮਾਈ ਚੰਗੀ ਨਹੀਂ ਹੈ। ਚੰਗੇ ਇਨਸਾਨ ਬਣਨ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਨੂੰ ਆਪਣੇ ਹੱਕ ਦੀ ਕਮਾਈ ਕਰਨੀ ਚਾਹੀਦੀ ਹੈ। ਜੋ ਵੀ ਅਸੀਂ ਮਿਹਨਤ ਕਰਦੇ ਹਾਂ, ਉਸ ਤੋਂ ਹੀ ਸਾਨੂੰ ਆਪਣਾ ਗੁਜ਼ਾਰਾ ਕਰਨਾ ਚਾਹੀਦਾ ਹੈ। ਸਾਨੂੰ ਕਿਸੇ ਦਾ ਹੱਕ ਵੀ ਨਹੀਂ ਮਾਰਨਾ ਚਾਹੀਦਾ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ, ਮਿਲਾਨ ਕਰੋ। ਗੁਰੂ ਨਾਨਕ ਦੇਵ ਜੀ ਸਵੇਰੇ ਸ਼ਾਮ ਕੀਰਤਨ ਕਰਦੇ, ਭਾਈ ਲਾਲੋ ਹੱਥੀਂ ਕਿਰਤ ਕਰਦਾ, ਮਲਕ ਭਾਗੋ ਨੇ ਨੇਕ ਆਦਮੀ ਬਣਨ ਦੀ ਸਹੁੰ ਖਾਧੀ, ਜੱਗ ਵਿੱਚ ਸਾਧੂਆਂ ਸੰਤਾਂ ਨੂੰ ਵੀ ਬੁਲਾਇਆ। ਪ੍ਰਸ਼ਨ ਨੰਬਰ ਦੋ, ਪਾਠ ਦੇ ਆਧਾਰ ਤੇ ਦਿੱਤੇ ਗਏ ਵਾਕਾਂ ਨੂੰ ਕ੍ਰਮਬੱਧ ਕਰੋ। ਸਾਨੂੰ ਹੇਠਾਂ ਕੁਝ ਵਾਕ ਦਿੱਤੇ ਗਏ ਹਨ। ਅਸੀਂ ਦੱਸਣਾ ਹੈ ਕਿ ਪਾਠ ਅਨੁਸਾਰ ਸਭ ਤੋਂ ਪਹਿਲਾ ਵਾਕ ਕਿਹੜਾ ਆਇਆ, ਉਸ ਤੋਂ ਬਾਅਦ ਕਿਹੜਾ ਆਇਆ। ਤਾਂ ਅਸੀਂ ਇਹਨਾਂ ਨੂੰ ਲੱਭਦੇ ਹਾਂ। ਸਭ ਤੋਂ ਪਹਿਲਾਂ ਗੁਰੂ ਜੀ ਸੈਦਪੁਰ ਜਾਣਾ, ਇਹ ਵਾਕ ਆਇਆ ਸੀ, ਇਸ ਸਾਹਮਣੇ ਅਸੀਂ ਇੱਕ ਲਿਖਾਂਗੇ। ਦੋ ਨੰਬਰ ਤੇ ਗੁਰੂ ਜੀ ਦਾ ਭਾਈ ਲਾਲੋ ਦੇ ਘਰ ਡੇਰਾ ਲਾਉਣਾ। ਤਿੰਨ ਨੰਬਰ ਤੇ ਮਲਕ ਭਾਗੋ ਦਾ ਜੱਗ ਕਰਨਾ। ਚਾਰ ਨੰਬਰ ਤੇ ਗੁਰੂ ਜੀ ਦਾ ਮਲਕ ਭਾਗੋ ਦੇ ਘਰ ਜਾਣਾ। ਪੰਜ ਨੰਬਰ ਤੇ ਮਲਕ ਭਾਗੋ ਦਾ ਨੇਕ ਆਦਮੀ ਬਣਨ ਦੀ ਸਹੁੰ ਖਾਣਾ। ਛੇ ਨੰਬਰ ਤੇ ਗੁਰੂ ਜੀ ਦਾ ਪਿੰਡ ਛੱਡ ਕੇ ਅੱਗੇ ਜਾਣਾ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਭਾਈ ਲਾਲੋ ਕੌਣ ਸੀ? ਭਾਈ ਲਾਲੋ ਗਰੀਬ ਕਿਰਤੀ ਤਰਖਾਨ ਸੀ। ਐੜਾ, ਮਲਕ ਭਾਗੋ ਕਿਹੋ ਜਿਹੀ ਕਮਾਈ ਕਰਦਾ ਸੀ? ਮਲਕ ਭਾਗੋ ਗਰੀਬਾਂ ਦੀ ਕਮਾਈ ਖਾਂਦਾ ਸੀ। ਈੜੀ, ਗੁਰੂ ਜੀ ਨੇ ਕਿਸ ਤਰ੍ਹਾਂ ਦੀ ਕਮਾਈ ਕਰਨ ਦਾ ਸੰਦੇਸ਼ ਦਿੱਤਾ? ਗੁਰੂ ਜੀ ਨੇ ਹੱਕ ਸੱਚ ਦੀ ਕਮਾਈ ਕਰਨ ਦਾ ਸੰਦੇਸ਼ ਦਿੱਤਾ। ਸੱਸਾ, ਭਾਈ ਲਾਲੋ ਦੀ ਰੋਟੀ ਵਿੱਚ ਦੁੱਧ ਵਰਗਾ ਸਵਾਦ ਕਿਉਂ ਸੀ? ਭਾਈ ਲਾਲੋ ਹੱਥੀਂ ਕਿਰਤ ਕਰਕੇ ਹੱਕ ਸੱਚ ਦੀ ਕਮਾਈ ਕਰਦਾ ਸੀ, ਇਸ ਲਈ ਉਸ ਦੀ ਰੋਟੀ ਵਿੱਚ ਦੁੱਧ ਵਰਗਾ ਸਵਾਦ ਸੀ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ ਚਾਰ, ਤਸਵੀਰਾਂ ਦੇ ਨਾਂ ਲਿਖੋ। ਰੋਟੀ, ਘਰ, ਪਾਣੀ, ਪੈਰ, ਚੰਨ, ਤਬਲਾ। ਪ੍ਰਸ਼ਨ ਨੰਬਰ ਪੰਜ, ਸਮਝੋ ਅਤੇ ਲਿਖੋ, ਬਚਨ ਬਦਲੋ, ਜਿਵੇਂ ਭੰਡਾਰਾ, ਭੰਡਾਰੇ, ਰੋਟੀ, ਰੋਟੀਆਂ, ਗੁਰੂ, ਗੁਰੂਆਂ, ਪ੍ਰਸ਼ਾਦਾ, ਪ੍ਰਸ਼ਾਦੇ, ਖਬਰ, ਖਬਰਾਂ, ਸਹੁੰ, ਸੌਹਾਂ। ਪ੍ਰਸ਼ਨ ਨੰਬਰ ਛੇ, ਅਸ਼ੁੱਧ ਸ਼ਬਦਾਂ ਨੂੰ ਸ਼ੁੱਧ ਕਰਕੇ ਲਿਖੋ, ਜਿਵੇਂ ਘੁੰਮਣਾ ਦੇ ਵਿੱਚ ਟਿੱਪੀ ਆਵੇਗੀ, ਦੁੱਧ ਵਿੱਚ ਧੱਦਾ ਆਵੇਗਾ, ਲੋਕਾਂ ਵਿੱਚ ਕੱਕੇ ਕੰਨਾ ਬਿੰਦੀ ਆਵੇਗੀ, ਪ੍ਰਸ਼ਾਦਾ ਵਿੱਚ ਸੱਸੇ ਪੈਰ ਬਿੰਦੀ ਆਵੇਗੀ, ਪਿੰਡ ਵਿੱਚ ਢੱਡੇ ਦੀ ਥਾਂ ਡੱਡਾ ਆਵੇਗਾ, ਸਹੁੰ ਦੇ ਵਿੱਚ ਹਾਹੇ ਔਂਕੜ ਟਿੱਪੀ ਆਵੇਗਾ। ਇਹ ਵੀ ਪੜ੍ਹੀਏ। ਪ੍ਰਸ਼ਨ ਨੰਬਰ ਸੱਤ, ਪੜ੍ਹੀਏ ਅਤੇ ਸੋਹਣਾ ਕਰਕੇ ਲਿਖੀਏ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਕਿਸੇ ਦਾ ਵੀ ਬੁਰਾ ਨਾ ਸੋਚੋ, ਸਦਾ ਸੱਚ ਦੇ ਰਾਹ ਤੇ ਚੱਲੋ, ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ। ਪ੍ਰਸ਼ਨ ਨੰਬਰ ਅੱਠ, ਆਪਣੇ ਪਰਿਵਾਰ ਦੀ ਸਹਾਇਤਾ ਨਾਲ ਸਿੱਖ ਧਰਮ ਦੇ ਗੁਰੂ ਸਾਹਿਬਾਨ ਦੇ ਨਾਂ ਲਿਖੋ। ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰਰਾਏ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
Thank you for watching. Video को लाइक करें, चैनल को सब्सक्राइब करें।